ਵਿਆਪੀ ਹੜਤਾਲ ਦੇ ਵਿੱਚ ਸਾਡੇ ਇਸ ਧਰਨੇ ਦੀ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਵੱਲੋਂ ਪ੍ਰਧਾਨਗੀ ਕਰ ਰਹੇ ਸਾਡੇ ਮੁਲਾਜ਼ਮ ਦੋਸਤ ਔਰ ਇਸ ਧਰਨੇ ਦੇ ਵਿੱਚ ਪਹੁੰਚੇ ਵੱਖ-ਵੱਖ ਜਥੇਬੰਦੀਆਂ ਦੇ ਮੁਲਾਜ਼ਮ ਆਗੂ, ਉਹਨਾਂ ਦੇ ਵਰਕਰ ਸਾਹਿਬਾਨ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਤੁਸੀਂ ਆਪਦਾ ਸਮਾਂ ਕੱਢ ਕੇ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਹੋ ਔਰ ਦੇਸ਼ ਵਿਆਪੀ ਹੜਤਾਲ ਦੇ ਵਿੱਚ ਆਪਣਾ ਇੱਕ ਹਸਤਾਖਰ ਕਾਇਮ ਕੀਤਾ ਹੈ। ਮੈਂ ਬੇਨਤੀ ਕਰਨਾ ਚਾਹੂੰਗਾ, ਮੇਰੇ ਸਾਹਮਣੇ ਮੇਰੇ ਦੋਸਤ ਖੜੇ ਨੇ, ਸਾਡੀ ਲੜਾਈ ਫਾਸ਼ੀਵਾਦੀ ਸਰਕਾਰਾਂ ਨਾਲ ਹੈ, ਸਾਡੀ ਲੜਾਈ ਸਾਡੇ ਹਿੱਤ ਖੋਹਣ ਵਾਲੇ ਲੋਕਾਂ ਨਾਲ ਹੈ, ਸਾਡੀ ਲੜਾਈ ਪੁਲਿਸ ਜ਼ਬਰ ਦੇ ਖਿਲਾਫ ਹੈ, ਸਾਡੀ ਲੜਾਈ ਸਾਡੇ ਹੱਕ ਖੋਹਣ ਵਾਲੇ ਸਰਕਾਰਾਂ ਦੇ ਖਿਲਾਫ ਹੈ। ਸਾਡੇ ਕੋਲ ਅੱਧੇ ਘੰਟੇ ਦਾ ਸਮਾਂ ਨਹੀਂ ਕਿ ਅਸੀਂ ਬੈਠ ਕੇ ਜੁਆਇੰਟਲੀ ਕਿਸੇ ਦੀ ਗੱਲ ਸੁਣ ਸਕੀਏ, ਸਿਰ ਜੋੜ ਕੇ ਕਿਸੇ ਵੇਲੇ ਕੋਈ ਇਹਦਾ ਨਵਾਂ ਪ੍ਰੋਗਰਾਮ ਤੈਅ ਕਰ ਸਕੀਏ। ਉਹਨਾਂ ਨੂੰ ਵੀ ਪਤਾ ਹੈ ਕਿ ਇਹਨਾਂ ਦੀ ਕੋਈ ਏਕਤਾ ਨਹੀਂ, ਇਹਨਾਂ ਦਾ ਕੋਈ ਜੁਆਇੰਟਲੀ ਐਕਸ਼ਨ ਨਹੀਂ ਹੋ ਸਕਦਾ। ਇਸ ਕਰਕੇ ਉਹ ਇਸ ਗੱਲੋਂ ਬੇਖਬਰ ਨੇ ਕਿ ਜਿੰਨੇ ਮਰਜ਼ੀ ਇਕੱਠੇ ਹੋ ਜਾਣ, ਸਾਡਾ ਕੁਝ ਨਹੀਂ ਵਿਗਾੜ ਸਕਦੇ। ਦੋਸਤੋ, ਯਾਦ ਕਰੋ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ, ਜਿਹੜੇ ਅੱਜ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਸਾਡੇ ਕੋਲੋਂ ਸ਼ਹੀਦੀਆਂ ਪ੍ਰਾਪਤ ਕਰਕੇ ਉਹ ਸਾਡੇ ਧਰਮ ਦੀ ਖਾਤਰ, ਸਾਡੇ ਹੱਕਾਂ ਦੀ ਖਾਤਰ। ਉਹ ਯਾਦ ਕਰੋ ਗਦਰੀ ਬਾਬਾ ਉੱਨੀ ਸਾਲ ਦਾ ਕਰਤਾਰ ਸਾਹਿਬਾ, ਜਿਹੜਾ ਸਾਡੇ ਲਈ, ਸਾਡੇ ਮੁਲਕ ਲਈ, ਸਾਡੇ ਮੁਲਕ ਦੇ ਲੋਕਾਂ ਲਈ ਇਹ ਆਪਣੀ ਜਾਨ ਕੁਰਬਾਨ ਕਰ ਗਿਆ। ਸਾਨੂੰ ਸਿਖਾਇਆ ਸਾਡੇ ਗੁਰੂ ਸਾਹਿਬਾਨਾਂ ਨੇ, ਸਾਨੂੰ ਮੱਤ ਦਿੱਤੀ ਹੈ ਸਾਡੇ ਗਦਰੀ ਬਾਬਿਆਂ ਨੇ, ਸਾਨੂੰ ਮੱਤ ਦਿੱਤੀ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਨੇ। ਔਰ ਸਾਡੇ ਪੰਜਾਬ ਦੀ ਜ਼ਰਖੇਜ਼ ਭੂਮੀ ਹੈ ਜਿੱਥੋਂ ਸਿਰਲੱਥ ਯੋਧੇ ਪੈਦਾ ਹੁੰਦੇ ਨੇ, ਉਹ ਜ਼ਰਖੇਜ਼ ਭੂਮੀ ਦੇ ਵਿੱਚੋਂ ਸਿਰਲੱਥ ਲੜਾਕੇ ਵੀ ਪੈਦਾ ਹੁੰਦੇ ਨੇ। ਔਰ ਸਾਡੇ ਆਗੂ ਸਾਹਿਬਾਨ ਜਿੰਨੇ ਜਥੇਬੰਦੀਆਂ ਦੇ ਇੱਥੇ ਬੈਠੇ ਨੇ, ਸਾਰੇ ਪੰਜਾਬ ਦੀ ਜ਼ਰਖੇਜ਼ ਭੂਮੀ ਦੀ ਪੈਦਾਵਾਰ ਨੇ। ਔਰ ਇਸ ਜ਼ਰਖੇਜ਼ ਭੂਮੀ ਨਾਲ ਕੀਤਾ ਕੀ ਜਾ ਰਿਹਾ ਹੈ, ਜ਼ਰਖੇਜ਼ ਭੂਮੀ ਦੇ ਬਸ਼ਿੰਦਿਆਂ ਦੇ ਨਾਲ ਕੀਤਾ ਕੀ ਜਾ ਰਿਹਾ ਹੈ, ਔਰ ਇਸ ਪੰਜਾਬ ਦੀ ਗੁਰੂ ਸਾਹਿਬਾਨਾਂ ਦੀ ਵਰਸਾਈ ਹੋਈ ਧਰਤੀ ਦੇ ਉੱਤੇ ਸੇਹ ਦੇ ਤੱਕਲੇ ਕਿਵੇਂ ਗੱਡੇ ਜਾ ਰਹੇ ਨੇ, ਇਹ ਅਸੀਂ ਸੁਚੇਤ ਨਹੀਂ ਆ ਇਹਨਾਂ ਗੱਲਾਂ ਤੋਂ। ਸਾਡੀ ਧਰਤੀ ਦੇ ਉੱਤੇ ਚਿੱਟਾ ਫੇਂਕਿਆ ਜਾ ਰਿਹਾ ਹੈ, ਸਾਡੀ ਧਰਤੀ ਦੇ ਉੱਤੇ ਨਸ਼ਿਆਂ ਦੀ ਚੋਗ ਖਿਲਾਰੀ ਗਈ ਹੈ ਔਰ ਇਸ ਚੋਗ ਨੂੰ ਚੁੱਕ ਕੇ ਸਾਡੀ ਨੌਜਵਾਨੀ ਜਿਹੜੀ ਉਹ ਤਬਾਹ ਕੀਤੀ ਜਾ ਰਹੀ ਹੈ। ਸਾਨੂੰ ਕਿਸੇ ਨੂੰ ਇਸ ਗੱਲ ਦਾ ਭੁਲੇਖਾ ਨਹੀਂ ਹੋਣਾ ਚਾਹੀਦਾ। ਔਰ ਸਾਡੇ ਦਸ ਮਿੰਟ ਦੇ ਲੋਕ ਦਸ ਮਿੰਟ ਧਰਨੇ 'ਚ ਨਹੀਂ ਬੈਠ ਸਕਦੇ। ਉਹ ਸਾਡੇ ਵਾਰਸ ਖਤਮ ਕੀਤੇ ਜਾ ਰਹੇ ਨੇ। ਉਹ ਸਾਡੀ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹ ਖਤਮ ਕੀਤੀਆਂ ਜਾ ਰਹੀਆਂ ਨੇ। ਉਹ ਇਸ ਨੂੰ ਸੰਭਾਲੇਗਾ ਕੌਣ? ਇਸ ਨੂੰ ਅੱਗੇ ਤੋਰੇਗਾ ਕੌਣ? ਸਾਡੀਆਂ ਵੰਸ਼ਜ ਕਿਵੇਂ ਚੱਲਣਗੀਆਂ? ਤੁਸੀਂ ਦਸ ਮਿੰਟ ਧਰਨੇ 'ਚ ਨਹੀਂ ਬੈਠ ਸਕਦੇ। ਓਏ ਯਾਦ ਕਰੋ, ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਵੀ ਨਸ਼ੇ ਵਾਲੇ ਖੇਤ ਵਿੱਚ ਵੜਨੋਂ ਰੁਕ ਗਿਆ ਸੀਗਾ। ਇਸ ਕਰਕੇ ਲੋੜ ਹੈ ਜਥੇਬੰਦਕ ਤਾਕਤ ਦੀ, ਲੋੜ ਹੈ ਪੰਜਾਬੀਆਂ ਨੂੰ ਸਿਰ ਜੋੜ ਕੇ ਏਕੇ ਨਾਲ ਬੈਠ ਕੇ ਲੜਾਈਆਂ ਲੜਨ ਦੀ। ਆ ਸਾਡੀਆਂ ਸਰਕਾਰਾਂ ਕੁਝ ਨਹੀਂ ਕਰ ਰਹੀਆਂ। ਆ ਸਾਡੀ ਲੜਾਈ ਫਾਸ਼ੀਵਾਦੀ ਸਰਕਾਰਾਂ ਦੇ ਨਾਲ ਹੈ। ਸਾਡੀ ਲੜਾਈ ਉਹਨਾਂ ਸਾਮਰਾਜਵਾਦ ਦੇ ਖਿਲਾਫ ਹੈ ਜਾਂ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਹੈ ਜਿਹੜੇ ਸਾਡੇ ਦੇਸ਼ ਨੂੰ ਦਿਨ ਬ ਦਿਨ ਲੁੱਟਣ ਵਾਸਤੇ ਕੋਈ ਨਾ ਕੋਈ ਸਾਜ਼ਿਸ਼ ਕਰਦੇ ਰਹਿੰਦੇ ਨੇ। ਲਗਾਤਾਰ ਸਾਜ਼ਿਸ਼ਾਂ ਹੋ ਰਹੀਆਂ ਨੇ। ਕਿਸਾਨੀ ਘੋਲ ਚੱਲਿਆ, ਲੜਾਈ ਲੜੀ ਕਿਸਾਨਾਂ ਨੇ, ਖੇਤ ਮਜ਼ਦੂਰਾਂ ਨੇ ਲੜਾਈ ਲੜੀ, ਕਿਰਤੀ ਕਾਮਿਆਂ ਨੇ ਲੜਾਈ ਲੜੀ। ਅੱਜ ਵੀ ਜੇ ਨੌ ਫੈਡਰੇਸ਼ਨਾਂ ਵੱਲੋਂ, ਟ੍ਰੇਡ ਯੂਨੀਅਨ ਵੱਲੋਂ ਸੱਦਾ ਦਿੱਤਾ ਗਿਆ ਤਾਂ ਵਰਕਿੰਗ ਕਲਾਸ ਦੇ ਹੱਕ ਵਿੱਚ ਹਾਂ ਦਾ ਨਾਰਾ ਮਾਰਨ ਵਾਸਤੇ ਦਿੱਤਾ ਗਿਆ, ਕਿਉਂਕਿ ਜਿੱਥੇ ਚਾਲੀ ਕਾਨੂੰਨ ਉਹਨਾਂ ਦੇ ਹੱਕ ਵਿੱਚ ਸਨ ਕਿਰਤੀ ਕਾਮਿਆਂ ਦੇ, ਉੱਥੇ ਚਾਰ ਕੋਡ ਬਿੱਲ ਬਣਾ ਕੇ ਉਹ ਵੀ ਮਜ਼ਦੂਰਾਂ ਦੇ ਖਿਲਾਫ ਲਿਆ ਕੇ ਸਾਡੇ ਮਜ਼ਦੂਰ ਕਲਾਸ ਨੂੰ ਤਬਾਹ ਕਰਨ ਦਾ ਯਤਨ ਕਰ ਰਹੇ ਨੇ। ਇਹ ਘਿਨਾਉਣੀਆਂ ਸਾਜ਼ਿਸ਼ਾਂ ਓਨੀ ਦੇਰ ਤੱਕ ਚੱਲਦੀਆਂ ਰਹਿਣਗੀਆਂ ਜਿੰਨੀ ਦੇਰ ਤੱਕ ਅਸੀਂ ਸਿਰ ਜੋੜ ਕੇ ਨਹੀਂ ਬੈਠਾਂਗੇ ਔਰ ਆਪਣੀ ਲੜਾਈ ਲੜਨ ਵਾਸਤੇ ਲੱਕ ਬੰਨ੍ਹ ਕੇ ਮੈਦਾਨੇ ਜੰਗ ਦੇ ਵਿੱਚ ਨਹੀਂ ਉਤਰਾਂਗੇ। ਇਸ ਕਰਕੇ ਲੋੜ ਹੈ ਕਿ ਪੰਜਾਬ ਦੀਆਂ ਸਰਕਾਰਾਂ ਨੂੰ, ਸੈਂਟਰ ਦੀਆਂ ਸਰਕਾਰਾਂ ਨੂੰ ਜੇ ਸਬਕ ਸਿਖਾਉਣਾ ਤਾਂ ਸੱਚਮੁੱਚ ਜਥੇਬੰਦ ਹੋਣਾ ਪੈਣਾ ਸਾਨੂੰ। ਸਾਨੂੰ ਭਗਤ ਸਿੰਘ ਵਰਗੇ ਰੰਗ ਬੰਨ੍ਹ ਕੇ, ਬਸੰਤੀ ਪੱਗਾਂ ਬੰਨ੍ਹ ਕੇ ਉਹ ਗੱਲ ਨਹੀਂ ਬਣ ਸਕਦੀ। ਬਸੰਤੀ ਪੱਗਾਂ ਬੰਨ੍ਹ ਕੇ ਭਗਤ ਸਿੰਘ ਦੀ ਗੱਲ ਨਹੀਂ ਆਖੀ ਜਾ ਸਕਦੀ। ਉਹਨਾਂ ਪੱਗਾਂ ਦੇ ਵਿੱਚ ਭਗਤ ਸਿੰਘ ਵਰਗਿਆਂ ਦੇ ਸਿਰਾਂ ਵਰਗੇ ਸਿਰ ਵੀ ਹੋਣੇ ਚਾਹੀਦੇ ਨੇ। ਇਸ ਕਰਕੇ ਡਾਕਟਰ ਅੰਬੇਦਕਰ ਦੀ ਤਸਵੀਰ ਲਾ ਕੇ ਸੰਵਿਧਾਨ ਦੀਆਂ ਧੱਜੀਆਂ ਉਡਾਉਣੀਆਂ, ਇਹ ਕਿਸ ਪਾਸੇ ਲਿਖਿਆ ਹੋਇਆ ਹੈ? ਸਾਡੇ ਕਾਨੂੰਨਾਂ ਨੂੰ ਉਹ ਬਰਕਰਾਰ ਨਾ ਰਹਿਣ ਦੇਣਾ, ਸਾਡੇ ਹੱਕ ਹਕੂਕਾਂ ਨੂੰ ਸੰਵਿਧਾਨ ਦੇ ਦਾਇਰੇ ਵਿੱਚੋਂ ਕੱਢ ਕੇ ਬਾਰਾਂ ਬਾਰਾਂ ਘੰਟੇ ਦਾ ਹੁਕਮ ਚਾੜ ਦੇਣਾ ਕਿ ਬਾਰਾਂ ਬਾਰਾਂ ਘੰਟੇ ਤੁਸੀਂ ਕੰਮ ਲੈ ਸਕਦੇ ਹੋ ਕਿਰਤੀਆਂ ਤੋਂ, ਇਹ ਕਿੱਥੋਂ ਦੇ ਕਾਨੂੰਨ ਦੀ ਗੱਲ ਹੈ? ਕਿੱਥੋਂ ਦੇ ਸੰਵਿਧਾਨ ਦੀ ਗੱਲ ਹੈ? ਇਸ ਕਰਕੇ ਜ਼ਰੂਰੀ ਹੈ ਕਿ ਜਿੱਥੇ ਅਸੀਂ ਪੰਜਾਬ ਦੀ ਜ਼ਰਖੇਜ਼ ਭੂਮੀ ਨੂੰ ਬਚਾਉਣਾ ਹੈ, ਜਿੱਥੇ ਅਸੀਂ ਆਪਣੀ ਅਣਖ ਨੂੰ ਬਰਕਰਾਰ ਰੱਖਣਾ, ਜਿੱਥੇ ਅਸੀਂ ਆਪਣੀਆਂ ਜ਼ਮੀਨਾਂ ਨੂੰ ਬਚਾਉਣਾ, ਉੱਥੇ ਅਸੀਂ ਆਪਣੇ ਰੁਜ਼ਗਾਰਾਂ ਨੂੰ ਵੀ ਬਚਾਉਣਾ, ਉੱਥੇ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਵੀ ਬਚਾਉਣਾ। ਗੁਜਰਾਤ ਦੇ ਵਿੱਚ ਮੋਦੀ ਸਰਕਾਰ ਵੇਲੇ, ਜਦੋਂ ਮੋਦੀ ਮੁੱਖ ਮੰਤਰੀ ਹੋਇਆ ਕਰਦਾ ਸੀ, ਤੇਲ ਦੇ ਖੂਹ ਦਾ ਬਹਾਨਾ ਲਾ ਕੇ ਇੱਕੀ ਹਜ਼ਾਰ ਕਰੋੜ ਰੁਪਈਆ ਉਸ ਤੇ ਖਰਚ ਕਰ ਦਿੱਤਾ ਔਰ ਉੱਥੋਂ ਇੱਕ ਚਮਚਾ ਵੀ ਤੇਲ ਦਾ ਨਹੀਂ ਨਿਕਲਿਆ। ਇਸ ਕਰਕੇ ਇਸ ਤਰ੍ਹਾਂ ਦੀਆਂ ਸਰਕਾਰਾਂ ਜਿਹੜੀਆਂ ਜਿਹੜੀਆਂ ਸਾਡੇ ਖਿਲਾਫ ਲਗਾਤਾਰ ਅਣਮਨੁੱਖੀ ਤਸ਼ੱਦਦ, ਅਣਮਨੁੱਖੀ ਜਿਹੜੇ ਕਾਨੂੰਨ ਉਹ ਲੈ ਕੇ ਆ ਰਹੇ ਨੇ, ਉਹਨਾਂ ਦੇ ਵਿਰੋਧ ਵਿੱਚ ਆਪਾਂ ਇਕੱਠਾ ਹੋ ਕੇ ਆਵਾਜ਼ ਨਾ ਬੰਦ ਕਰਨੀ ਹੈ, ਤਾਂ ਕਿ ਅਸੀਂ ਆਪਣਾ ਰੋਸ ਪ੍ਰਗਟ ਕਰਕੇ ਅਸੀਂ ਆਪਣੀ ਆਵਾਜ਼ ਹੈ ਉਹਨਾਂ ਨੌ ਫੈਡਰੇਸ਼ਨਾਂ, ਨੌ ਆਪਣਾ ਜਥੇਬੰਦੀਆਂ ਦੇ ਹੱਕ ਵਿੱਚ ਹਾਂ ਦਾ ਨਾਰਾ ਮਾਰ ਕੇ ਆਪਣੀ ਆਵਾਜ਼ ਹੈ ਉੱਥੋਂ ਤੱਕ ਦੇ ਸਕੀਏ ਔਰ ਬਠਿੰਡੇ ਤੋਂ ਵੀ ਆਪਣੀ ਗੱਲ ਹੈ ਜਿਹੜੀ ਉਹ ਦਿੱਲੀ ਤੱਕ ਪਹੁੰਚਾ ਸਕੀਏ। ਆਓ ਆਪਾਂ ਰਲ ਕੇ ਇਸ ਸਾਰੇ ਕੁਝ ਦੇ ਖਿਲਾਫ ਡਟੇ ਰਹੀਏ ਔਰ ਡਟ ਕੇ ਹੀ ਆਪਾਂ ਉਸ ਲੜਾਈ ਨੂੰ ਅੰਤਮ ਤੱਕ ਲੈ ਸਕਦੇ ਹਾਂ। ਉਹਦਾ ਅੰਜਾਮ ਬਹੁਤ ਵਧੀਆ ਹੋਏਗਾ। ਮੋਦੀ ਸਰਕਾਰ ਨੇ ਕਿਸਾਨ ਕਾਨੂੰਨ ਵਾਪਸ ਲਏ, ਪਰ ਲੇਕਿਨ ਉਹਨਾਂ ਨੇ ਮੁਲਤਵੀ ਕੀਤੇ ਆ, ਵਾਪਸ ਨਹੀਂ ਲਏ। ਔਰ ਉਸ ਦਾ ਰੋਜ਼ਾਨਾ ਭਾਰਤ ਮਾਲਾ ਸੜਕਾਂ ਕੱਢ ਕੇ ਹੈ, ਸਾਡੀਆਂ ਜ਼ਮੀਨਾਂ ਚਾਰ ਚੁਫੇਰਿਓਂ ਕਿਸ ਤਰ੍ਹਾਂ ਕੌਡੀਆਂ ਦੇ ਭਾਅ ਰੋਕੀਆਂ ਜਾ ਰਹੀਆਂ ਨੇ। ਇਸ ਕਰਕੇ ਜ਼ਰੂਰੀ ਹੈ ਸਾਥੀਓ, ਆਓ ਉਠੋ, ਲੜੀਏ, ਜਥੇਬੰਦ ਹੋਈਏ, ਸੰਘਰਸ਼ ਕਰੀਏ, ਤਾਂ ਕਿ ਅਸੀਂ ਆਪਣੇ ਹੱਕ ਹਕੂਕਾਂ ਵਾਸਤੇ ਲੜਾਈ ਲੜ ਕੇ ਆਪਣੇ ਕਾਨੂੰਨੀ ਹੱਕ ਆ ਜਿਹੜੇ ਉਹਨਾਂ ਨੂੰ ਸੁਰੱਖਿਅਤ ਕਰ ਸਕੀਏ। ਮੈਂ ਕੁਛ ਨਾਅਰੇ ਲਾਵਾਂਗਾ, ਉਸ ਤੋਂ ਬਾਅਦ ਆਪਣੀ ਗੱਲ ਖਤਮ ਕਰਾਂਗਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਤ ਧੰਨਵਾਦ।